ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਆ ਗਏ ਜੀ ਆਪਾਂ ਅੱਜ ਨਵੇਂ vlog ਨਾਲ। Pendu Mehakma channel ਤੁਹਾਡਾ ਸਵਾਗਤ ਹੈ। ਜਿਨ੍ਹਾਂ ਵੀਰਾਂ ਚੈਨਲ subscribe ਨਹੀਂ ਕੀਤਾ, subscribe ਕਰ ਲਓ, ਵੀਡੀਓ ਨੂੰ ਲਾਈਕ ਕਰਿਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ ਤੇ ਜੁੜੇ ਰਹੋ vlog ਨਾਲ।
ਤੇ ਨਾਲ ਘੰਟੇ ਦਬਾਓ।
ਅੱਜ ਆਏ ਆਪਾਂ ਕੰਮ ਧੰਦਾ ਡੇ, ਪਰਾਲੀ ਪਰੂਲੀ ਡੇ ਆਪਣੀ ਖੜਨ।
ਪਰਾਲੀ ਦਾ ਸਹੀ ਬਾਤ।
ਅਸੀਂ ਜੁੜੋ vlog ਦੇ ਨਾਲ, ਕਰਦੇ ਆ ਨਾਲੇ ਹਾਸੇ ਠੱਠੇ, ਨਾਲੇ ਗੱਲਾਂ ਬਾਤਾਂ ਕਰਦੇ ਆ, ਨਾਲ ਵੀਰ ਨੂੰ ਵੀ ਲਿਆਉਨੇ ਆ।
ਹਾਂ, ਬਿਲਕੁਲ ਬਿਲਕੁਲ। ਹੂੰ, ਬਿਲਕੁਲ ਬਿਲਕੁਲ ਵੀਰ।
ਕਿਉਂ ਬ్రో? ਚਲੋ ਫਿਰ ਬ్రో, ਫਰੰਟ ਕੈਮਰਾ ਤੇ ਆ ਜਾਓ।
ਆਪਣਾ ਤੁਰ ਪਿਆ ਹੁਣ ਭੁੱਕਰ, ਜਿਹਨੂੰ ਕਹਿੰਦੇ ਪਰਾਲੀ ਲੱਦ ਗਏ। ਤੇ ਹੁਣ ਵੇਹਨੇ ਗਾੜੀ ਦਾ ਮਾਹੌਲ ਚਾਲ। ਗਾੜੀ ਲੱਦਣੇ ਦੋ ਦੋ ਪੰਡਾਂ ਪੱਠਿਆਂ ਦੀਆਂ ਕਿ ਤਿੰਨ?
ਦੋ ਦੋ ਹੀ ਆ ਭਾਈ, ਇਹ ਤਿੰਨ ਵਾ।
ਦੋ ਹੀ ਲਾ ਲਓ, ਚਲੋ ਤਿੰਨ ਹੀ ਲਾ ਲਓ। ਤੇ ਹੁਣ ਉਹ ਲੱਦਣ ਲੱਗੇ ਆ ਆਪਾਂ। ਕਣਕ ਵੀ ਭਰ ਗਈ ਆ ਤੇ ਬੰਬੀ ਬੰਦ ਕਰਤੀ ਆ। ਲਾਗ ਲੈਂਦੇ ਸੀਰ ਵੀ ਪੈ ਗਈ ਆ ਉਧਰੋਂ, ਪਰ ਇਹ ਵੀ ਕਣਕ ਭਰੀ ਜਾਣੀ ਹੁਣ ਜਿੰਨੀ ਸੀਰ ਪੈਣ ਡਈ ਆ ਨਾ।
ਹਾਂ,
ਇਹ ਉਹਨਾਂ ਦੀ ਪੈਲੀ ਆ ਵੱਢਿਆ ਵਾ।
ਨਹੀਂ ਆਪ ਵੱਢਿਆ ਭਰਾਵਾ ਨਾ ਪਾਣੀ। ਆਹੋ, ਆਵੇ ਵੱਢ ਕੇ ਗਏ।
ਹੁਣ ਉਹ ਉਥੋਂ ਪੱਠੇ ਲੱਦਣੇ, ਉਹ ਪਰਾਲੀ ਦਾ ਢੇਰ ਤੁਹਾਨੂੰ ਸਾਹਮਣੇ ਦਿੱਤਾ ਨਾ, ਉੱਥੇ ਜਾਣਾ ਵਾ। ਬਾਕੀ ਉੱਥੇ ਵੇਖਨੇ ਕੀ ਮਾਹੌਲ ਚਾਲ ਬਣਦਾ ਭਲਾ ਹੁਣ। ਬਾਕੀ ਆਹ ਕਣਕ ਵਾਹਵਾ ਮਾੜੀ ਜੀ ਆ, ਇਹ ਕੀ ਗੱਲ ਲੇਟ ਬੀਜੀ ਤਾਂ ਨਿੱਕੀ ਨਿੱਕੀ ਵੀ ਆਲਦੀ।
ਇਹ ਹੁਣ ਬੀਜੀ ਲੇਟ
ਉਹ ਵਿਖਾਉਂਦੇ ਆ ਮੋਰ, ਕਿਉਂਕਿ ਹੋਰ ਪੰਛੀ ਤੇ ਬੜੇ ਵੇਖਣ ਨੂੰ ਮਿਲਦੇ, ਮੋਰ ਬਹੁਤ ਘੱਟ ਮਿਲਦੇ ਆ। ਅੱਜ ਤੁਹਾਨੂੰ ਮੋਰ ਹੀ ਵਿਖਾ ਦੇਣੇ ਆ। ਆਪਾਂ ਜਾਣ ਡੇ ਆ ਗਾੜੀ ਨੂੰ ਤੇ ਉੱਥੇ ਹੀ ਆ ਡੇ ਚੁਗਣ। ਕਣਕ ਬੀਜੀ ਤੇ ਕਣਕ ਚ ਡੇ ਆ ਚੁਗਣ। ਤੇ ਮੈਂ ਤੁਹਾਨੂੰ ਚਲੋ ਮੋਰ ਹੀ ਵਿਖਾਉਂਦੇ ਅੱਜ ਵੀਡੀਓ 'ਚ। ਉੱਡਣ ਡੈ ਪਏ ਜੇ ਵੇਖ ਕੇ ਦੂਰੋਂ ਕੀ ਆ ਗਏ ਆ।
ਜੀ। ਖਾਈ ਜਾਂਦੇ ਜੇ।
ਯਾਰ ਖਾਣ ਦੇ ਹੁਣ ਉਹ ਨਹੀਂ ਚਾਹੀਦਾ।
ਕੀ ਚਾਹੀਦਾ ਵਾ? ਇੱਕ ਵਾਰੀ ਫਿਰ ਦੱਸੀ, ਮੇਰਾ ਭਰਾ ਨਹੀਂ ਫਿਰ ਦੱਸ।
ਉਹ ਭਰਾ ਕੋ ਨਹੀਂ ਚਾਹੀਦਾ, ਕੋਕ ਚਾਹੀਦੀ ਲਿਆ ਦੇ ਬਸ।
ਨਹੀਂ ਫਿਰ ਕੋਕ? ਤੂੰ ਤਾਂ ਸੌਸ ਕਹਿੰਦਾ ਸੀ, ਸੌਸ ਮੰਗਣ ਡਿਆ ਸੀ।
ਹਾਂਜੀ, ਮੈਂ ਤਾਂ ਕਿਹਾ ਨਹੀਂ ਕੋਕ ਭਰਾ, ਉਹ ਮੈਂ ਨਹੀਂ ਮੰਗੀ, ਮੈਨੂੰ ਕੋਕ ਚਾਹੀਦੀ ਸੌ ਸੌ ਪਾਈ।
ਹਾਂ, ਕੀ ਹੈ?
ਓ ਯਾਰ ਚੁੱਪ ਕਰ।
ਦੱਸਣਾ ਕਿ ਨਹੀਂ ਦੱਸਣਾ ਫਿਰ?
ਨਹੀਂ ਦੱਸ।
ਓਏ ਜਾ ਓਏ, ਮੂੰਹ ਖਾ ਭਰਾ ਆਪਣਾ ਇਹ।
ਸੋ ਇਹਦੇ ਨਾਲ ਹੀ ਆਪਣਾ ਅੱਜ ਦਾ vlog ਇੱਥੇ ਖਤਮ ਹੁੰਦਾ ਵਾ। ਤੇ ਜਿਨ੍ਹਾਂ ਵੀਰਾਂ ਚੈਨਲ subscribe ਨਹੀਂ ਕੀਤਾ, subscribe ਕਰ ਲਓ ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚੇ। ਤੇ ਮਿਲਦੇ ਹਾਂ ਫਿਰ ਕਿਸੇ ਨਵੇਂ vlog ਦੇ ਨਾਲ। ਤੇ ਭਰਾ ਮੇਰੇ ਜ਼ਰੂਰ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੁਹਾਡਾ ਪਿਆਰ ਸਦਕਾ ਹੀ ਹੈ ਸਭ ਕੁਛ। ਤੇ ਜਿਹੜੇ ਜਿਹੜੇ ਵੀਡੀਓ ਲਾਈਕ ਕਰਦੇ ਆ ਤੇ ਵੇਖਦੇ ਆ, ਧੰਨਵਾਦ ਆ ਸਾਰੇ ਵੀਰਾਂ ਦਾ। ਤੇ ਇੱਦਾਂ ਪਿਆਰ ਬਣਾਈ ਰੱਖੋ। ਸਤਿ ਸ਼੍ਰੀ ਅਕਾਲ ਜੀ।